ਸਭ ਤੋਂ ਪਹਿਲਾਂ ਅਸੀਂ ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦਾ, ਜਿਨ੍ਹਾਂ ਨੇ ਅ, ਇੱਕ ਬੀੜਾ ਚੁੱਕਿਆ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ। ਬਾਕੀ ਇਹਦੇ ਵਿੱਚ ਅ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ, ਜੇ ਕੋਈ ਨਸ਼ਾ ਕਰਦਾ ਉਹਦਾ ਆਪਾਂ ਸਾਰੇ ਰਲ ਕੇ ਇਲਾਜ ਕਰਵਾਈਏ, ਔਰ ਜੇ ਕੋਈ ਵੇਚਦਾ ਉਹਦਾ ਤੁਸੀਂ ਪੁਲਿਸ ਦੇ ਧਿਆਨ 'ਚ ਲਿਆਓ, ਮੇਰੇ ਧਿਆਨ 'ਚ ਲਿਆਓ, ਉਹਨਾਂ ਤੇ ਬਣਦੀ ਕਾਰਵਾਈ ਵੀ ਕਰਵਾਈਏ। ਜੇ ਆਪਾਂ ਨਿਰਾਪੁਰਾ ਇਹੀ ਸੋਚੀਏ ਵੀ ਸਰਕਾਰ ਹੀ ਸਾਰੀ ਜ਼ਿੰਮੇਵਾਰੀ ਚੱਕੇ, ਉਹ ਕਿਤੇ ਨਾ ਕਿਤੇ ਅਤਕਥਨੀ ਆ। ਸੋ ਸਾਨੂੰ ਸਹੀ ਤਰੀਕੇ ਨਾਲ ਜਦੋਂ ਅਸੀਂ ਸਮਾਜ 'ਚ ਰਹਿੰਦੇ ਹਾਂ ਤਾਂ ਸਾਡਾ ਸਾਰਿਆਂ ਦਾ ਅ, ਅ, ਉਹ ਬਣਦਾ, ਯੋਗ ਬਣਦਾ ਕਿ ਅਸੀਂ ਸਾਰੇ ਆਪਣੀ ਜ਼ਿੰਮੇਵਾਰੀ ਚੱਕੀਏ ਔਰ ਸਾਰੇ ਆਪਦਾ ਯੋਗਦਾਨ ਨਿਭਾਈਏ, ਤਾਂ ਕਿ ਆਪਾਂ ਆਪਣੇ ਆਪਣੇ ਗਲੀ ਮੁਹੱਲਾ, ਆਪਣੇ ਸ਼ਹਿਰ ਨਗਰ, ਆਪਣੇ ਪੰਜਾਬ ਨੂੰ ਜਿਹੜਾ ਸਾਰੇ ਪਿੰਡਾਂ 'ਚ ਹੋ ਗਏ ਜੀ। ਹੁਣ ਪਿਛਲੇ ਤਿੰਨ ਚਾਰ ਦਿਨਾਂ ਤੋਂ ਸ਼ਹਿਰ ਦੇ ਵਿੱਚ ਜਿਹੜਾ ਚੱਲ ਰਿਹਾ, ਤਿੰਨ ਤਰੀਕ ਤੱਕ ਹਲਕਾ ਸਮਾਣਾ ਹੈ ਜਿਹੜਾ ਸਾਰੇ ਪਿੰਡ, ਸਾਰਾ ਸ਼ਹਿਰ ਹੈ ਜਿਹੜਾ ਉਹ ਕਵਰ ਹੋ ਜੂਗਾ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਜੀ?
ਨਹੀਂ ਦੇਖੋ, ਰਿਸਪੌਂਸ ਕੀ, ਜੇ ਆਪਾਂ ਆਪਣੇ ਬੱਚੇ ਨੂੰ ਬਚਾਉਣਾ ਹੈ ਤਾਂ ਸਾਥ ਆਪਾਂ ਨੂੰ ਸਾਰਿਆਂ ਨੂੰ ਨਾ ਇਕੱਠੇ ਹੋ ਕੇ ਇਹ ਕੰਮ ਕਰਨਾ ਹੀ ਪੈਣਾ, ਕਿਉਂਕਿ ਇਹ ਕਿਸੇ ਦਾ ਕੋਈ ਨਿੱਜੀ ਲੜਾਈ ਨਹੀਂ ਹੈ, ਆਪਣੀ ਸਾਰਿਆਂ ਦੀ ਲੜਾਈ ਹੈ। ਕੋਈ ਵੀ ਜੰਗ ਜਦੋਂ ਜਿੱਤਣੀ ਆ ਤਾਂ ਹਰ ਇੱਕ ਬੱਚੇ ਬੱਚੇ ਨੂੰ ਸਾਥ ਹੈ ਜਿਹੜਾ ਸਰਕਾਰ ਦਾ ਦੇਣਾ ਪੈਣਾ, ਤਾਂ ਹੀ ਆਪਾਂ ਇਹ ਜੰਗ ਆ ਜਿਹੜੀ ਜਿੱਤ ਸਕਦੇ।
ਬੀਤੇ ਦਿਨੀ ਮੁੱਖ ਮੰਤਰੀ ਸਾਹਿਬ ਵੱਲੋਂ ਡੋਪ ਟੈਸਟ ਦੀ ਗੱਲ ਕਰੀ ਗਈ ਸੀ, ਉੱਤੇ ਕੀ ਕਹੋਗੇ?
ਮੈਂ ਤਾਂ ਕਹੂੰਗਾ ਅ, ਵੀ ਬਿਲਕੁਲ ਸਹੀ ਗੱਲ ਹੈ, ਡੋਪ ਟੈਸਟ ਹੋਣਾ ਚਾਹੀਦਾ। ਮੈਂ ਕਹਿੰਦਾ ਮਾਤੜ ਵਰਗੇ ਐਮਐਲਏ ਦਾ ਵੀ ਹੋਣਾ ਚਾਹੀਦਾ, ਕਿਉਂਕਿ ਜ਼ਰੂਰੀ ਹੈ, ਕਿਉਂਕਿ ਪਤਾ ਲੱਗੇ ਕੌਣ ਕੀ ਕਰਦਾ। ਜਿਹੜੇ ਅ, ਮਾਰੂ ਨਸ਼ੇ ਨੇ ਉਹਨਾਂ ਦਾ ਸਭ ਪਤਾ ਲੱਗਣਾ ਚਾਹੀਦਾ ਕਿ ਕੌਣ ਕਿਹੜਾ ਨਸ਼ਾ ਕਰਦਾ।
ਨੌਜਵਾਨਾਂ ਨੂੰ ਕੀ ਸੁਨੇਹਾ ਦਵੋਗੇ?
ਨੌਜਵਾਨਾਂ ਨੂੰ ਇਹੀ ਹੈ ਕਿ ਜ਼ਿੰਦਗੀ ਤੋਂ ਪਿਆਰਾ ਕੁਛ ਨਹੀਂ ਹੈ। ਆਪਾਂ ਅ, ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਈਏ, ਇਹਨੂੰ ਐਵੇਂ ਮਿੱਟੀ ਦੇ ਭਾਅ ਨਾ ਰੋਲੀਏ, ਔਰ ਇਹਨੂੰ ਖੇਡਾਂ ਖੇਡ ਕੇ ਆਪਣੇ ਸਰੀਰ ਨੂੰ ਤੰਦਰੁਸਤ ਰ- ਰੱਖ ਕੇ ਗੇਮਾਂ ਨਾਲ ਜੁੜੀਏ ਔਰ ਆਪਣੇ ਮਾਪਿਆਂ ਦੀ ਸੇਵਾ ਕਰੀਏ ਔਰ ਆਪਣੇ ਚੰਗੇ ਸਰੀਰ ਨੂੰ ਬਣਾਈਏ।
ਤੇ ਤੱਕ ਤੱਕ ਖਿੱਤੇ ਦਾ ਸਭ ਤੋਂ ਵੱਡਾ ਸਰਗਨਾ ਸੀਗਾ ਬਿਕਰਮ ਮਜੀਠੀਆ, ਉਹਨੂੰ ਚੱਕ ਕੇ ਅੰਦਰ ਪਾਇਆ ਗਿਆ। ਪਰ ਭਰਾਵੋ, ਤੁਸੀਂ ਦੇਖੋ ਕਿਵੇਂ।
ਕੁਲਵੀਰ, ਸੋਹਣ, ਵਿਕਰਮ ਔਰ ਸਾਡੇ ਗੋਪਾਲ ਜੀ, ਸਾਡਾ ਛੋਟਾ ਵੀ, ਤੁਹਾਡਾ MC ਧਰਮਪਾਲ ਜੀ ਔਰ ਸਾਡਾ ਛੋਟਾ ਵੀ, ਔਰ ਸਾਰਾ ਪ੍ਰੋਗਰਾਮ ਜਿਹੜਾ ਅੱਜ ਆਰਗੇਨਾਈਜ਼ ਕੀਤਾ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਮੀਡੀਆ ਵਾਲੇ ਸਾਥੀਆਂ ਦਾ ਧੰਨਵਾਦ ਕਰਦੇ ਹਾਂ। ਤੁਹਾਡੇ ਵਿੱਚ ਆਏ ਜੋ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਬੀੜਾ ਚੁੱਕਿਆ ਗਿਆ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਵਾਸਤੇ।